ਹਾਂ, ਉਹਨਾਂ ਦੀ ਆਵਾਜ਼ ਦੇ ਵਿੱਚ ਵੀ ਜੋ ਦਮ ਤਾ ਉਹ ਸਾਡੇ ਏਰੀਏ ਦੇ ਵਿੱਚ ਕਿਸੇ ਇਲਾਕੇ ਦੇ ਵਿੱਚ ਨਹੀਂ ਹੈਗਾ।
ਹੂੰ।
ਬਹੁਤ ਦੁੱਖ ਹੈ ਜੀ ਇਹ ਗੱਲ ਦਾ ਸਾਡਾ। ਹੁਣ ਘਰ ਦੇ ਵਿੱਚ ਵੀ ਦੇਖ ਕੇ ਇੱਥੇ ਦੇ ਵੀ ਸਾਨੂੰ ਸਾਡੀਆਂ ਅੱਖਾਂ ਦੇ ਅੰਦਰੂ ਵਗਦੇ ਆ। ਹੋ ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ।
ਓਹੋ, ਵੀਹ ਬਾਈ ਸਾਲ ਹੋ ਗਏ ਗੁਜ਼ਰਿਆਂ ਨੂੰ, ਪਰ ਗੱਡੀ ਐਵੇਂ ਹੀ ਖੜੀ ਹੈ ਜਿਵੇਂ ਉਡੀਕ ਰਹੀ ਹੋਵੇ।
ਖੜੀ ਹੈ ਜੀ ਗੱਡੀ, ਏਦਾਂ ਹੀ ਖੜੀ ਹੈ। ਹਾਂਜੀ ਹਾਂ, ਉਹਨਾਂ ਦੀ ਆਵਾਜ਼ ਦੇ ਵਿੱਚ ਵੀ ਜੋ ਦਮ ਤਾ ਉਹ ਸਾਡੇ ਏਰੀਏ ਦੇ ਵਿੱਚ ਕਿਸੇ ਇਲਾਕੇ ਦੇ ਵਿੱਚ ਨਹੀਂ ਹੈਗਾ।
ਹੂੰ।
ਤੇ ਆਪਣੇ ਗੁਰਦਾਸ ਮਾਨ ਭਾਜੀ ਕਹਿ ਕੇ ਵੀ ਗਏ ਸੀਗੇ ਸਾਡੇ ਇੱਥੇ ਜਦੋਂ ਭੋਗ ਤੇ ਆਏ ਸੀ, ਉਹਨਾਂ ਨੇ ਇੱਕ ਗਾਣਾ ਵੀ ਗਾਇਆ ਸੀਗਾ
ਹੂੰ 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 ਇੱਧਰ ਹੂੰ ਜੀ।
ਤੇ ਉਹਦੇ ਬੋਲ ਆਪਣੇ ਆਪਾਂ ਕਹਿ ਨਹੀਂ ਸਕਦੇ ਵੀ ਕਿੱਦਾਂ ਉਹ ਗੁਰਦਾਸ ਮਾਨ ਭਾਜੀ ਨੇ ਜਿੱਦਾਂ ਵੀ ਗਾਇਆ ਸੀਗਾ।
ਹੂੰ।
ਮਾਂ ਦੇ ਜਾਂ ਸਾਡੀ ਮਾਂ ਹੈ ਪ੍ਰੀਤ, ਸਾਡੀ ਮਾਤਾ ਏ, ਮੇਰੀ ਵੀ ਬਿਆਲੀ ਸਾਲ ਦੀ ਉਮਰ ਹੋ ਗਈ, ਉਹਨਾਂ ਦੀ ਬੱਤੀ ਸਾਲ ਦੀ, ਜਦੋਂ ਚੌਂਤੀ ਦੀ ਲਾ ਲਓ ਵੀ ਜਦੋਂ ਐਕਸਪਾਇਰ ਹੋਇਆ।
ਹੂੰ। ਹੂੰ ਹੂੰ।
ਸਾਨੂੰ ਬਹੁਤ ਦੁੱਖ ਹੈ ਜੀ ਇਹ ਗੱਲ ਦਾ ਸਾਡਾ। ਹੁਣ ਘਰ ਦੇ ਵਿੱਚ ਵੀ ਦੇਖ ਕੇ ਇੱਥੇ ਦੇ ਵੀ ਸਾਨੂੰ ਸਾਡੀਆਂ ਅੱਖਾਂ ਦੇ ਅੰਦਰੂ ਵਗਦੇ ਆ।
ਲਾਸਟ ਗਾਣਾ ਸੀਗਾ ਜਾਂ ਵੀ ਮੈਂ
ਲਾਸਟ ਗਾਣਾ ਉਹਨਾਂ ਨੇ ਇੱਕ ਸਿਰਫ ਮੈਂ ਹੁਣ ਗਾ ਕੇ ਸੁਣਾਉਣਾ ਤੁਹਾਨੂੰ, ਥੋੜ੍ਹੇ ਦੋ ਬੋਲ ਸੁਣਾਊਂਗਾ ਵੀਰ ਜੀ ਆਪਣੇ।
ਗਾ ਕੇ ਸੁਣਾਓ। ਹਾਂ,
ਪਰ ਦੇਖੋ ਆਪਾਂ ਉਹਦੀ ਰੀਸ ਨਹੀਂ ਕਰ ਸਕਦੇ, ਪਰ ਸਾਡਾ ਖੂਨ ਉਹੀ ਹੈ, ਉਬਾਲੇ ਮਾਰਦਾ ਵੀ ਸਾਡਾ ਕਿਤੇ ਹੁਣ ਜਦ ਡੀਜੇ 'ਤੇ ਵੀ ਵੱਜਦਾ ਨਾ, ਸਾਡਾ ਖੂਨ ਖੂਨ ਕੌਲਦਾ ਵੀ ਸਾਡਾ ਪਰਿਵਾਰ ਹੈ,
ਪਰ ਖੂਨ ਤਾਂ ਹੋਈ ਹੈ ਨਾ। ਹੂੰ, ਸੁਣਾਓ। ਹਾਂ, ਹਾਂ, ਮੇਰਾ ਚਾਚਾ ਅੱਜ ਵੀ ਵੱਜਦਾ।
ਅੱਜ ਵੀ ਵੱਜਦਾ ਹੈ। ਸਾਨੂੰ ਨਾਂ ਹੈ ਦੁਨੀਆ। ਸੁਰਿੰਦਰ ਸਿੰਘ ਛਿੰਦਾ ਉਹ ਆਪਣੀ ਚੜ੍ਹਾਈ ਕਰ ਗਏ, ਉਹਨਾਂ ਦਾ ਵੀ ਖੂਨ ਹੈ ਜਿਹੜਾ ਜੱਟ ਸੂਰਮਾ ਫਿਲਮ ਦੇ ਵਿੱਚ ਗਾਣਾ ਗਾਇਆ ਪਤਾ ਉਹਨਾਂ ਨੇ ਕੀ ਗਾਇਆ ਸੀਗਾ,
ਹੂੰ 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 ਹੂੰ।
ਤੇਰੇ ਆਪਣੇ ਪ੍ਰਭਾਤ ਫੇਰੀ ਦੇ ਵਿੱਚ ਗਾਣਾ ਆਉਂਦਾ।
ਅੱਛਾ, ਮੈਂ ਇੱਕ ਚੀਜ਼ ਗਾਣਾ ਸੁਣੂਗੇ ਤੁਹਾਤੋਂ, ਮੈਨੂੰ ਇੱਕ ਚੀਜ਼ ਦੱਸੋ, ਇਹ ਗੱਡੀ ਕਦੋਂ ਖਰੀਦੀ ਗਈ ਸੀਗੀ?
ਇਹ ਬਾਈ ਜੀ ਤਿੜਕੇ ਘੜੇ ਦਾ ਪਾਣੀ, ਉਹ ਤੋਂ ਪਹਿਲਾਂ ਕੈਸਟ ਆਈ ਸੀਗੀ ਆਪਣੀ, ਕੀ ਕਹਿੰਦੇ ਸੀਗੇ ਉਹਨਾਂ ਨੂੰ ਆਪਣਾ ਕੈਸਟ ਦਾ ਮੇਰੇ ਨਾਂ ਨੇ।
ਮਤਲਬ ਕਿੰਨਾ ਕੁ ਵਕਫਾ ਪਹਿਲਾਂ ਖਰੀਦੀ ਗਈ?
ਇਹ ਇੱਕ ਸਾਲ ਪਹਿਲਾਂ ਕੈਸਟ 'ਤੇ, ਇੱਕ ਸਾਲ ਪਹਿਲਾਂ ਗੱਡੀ ਇਹਦੇ ਜਿਹੜੀ ਤਿੜਕੇ ਘੜੇ ਦਾ ਪਾਣੀ ਹੈ ਉਦੋਂ ਪਹਿਲਾਂ ਕੈਸਟ ਆਈ ਸੀਗੀ।
ਹੂੰ ਹੂੰ।
ਇਹਨਾਂ ਦੀ ਕੈਸਟ ਆਈ, ਮੇਰੇ ਨਾਂ ਨਹੀਂ ਯਾਦ ਆ ਰਿਹਾ ਵੀਰ, ਮੈਂ ਤੁਹਾਨੂੰ ਸਿੱਧੀ ਗੱਲ ਕਹਾਂ।
ਹਾਂ, ਕਾਫੀ ਲੰਬਾ, ਹਾਂ ਹਾਂ, ਬਹੁਤ ਸਮਾਂ ਹੋ ਗਿਆ।
ਆਪਾਂ ਦੇਖੋ ਬਹੁਤ ਸਮਾਂ ਹੋ ਗਿਆ, ਹਰ ਇੱਕ ਕੈਸਟ ਦਾ ਗਾਣਾ ਮੈਨੂੰ ਇੱਕ ਵਾਰੀ ਮਾੜਾ ਜਿਹਾ ਇੱਥੇ ਤੇ ਸਟਾਰਟ ਕਰ ਦੂੰ, ਮੈਂ ਸਾਜ਼ਬਾਜੀ ਦੀ ਸਾਰ ਦੱਸ ਦੂੰਗਾ ਵੀ ਆਹ ਗਾਣਾ ਚੱਲ ਰਿਹਾ ਸਾਡੇ ਚਾਚਾ ਜੀ ਦਾ।
ਅੱਛਾ, ਆਪਾਂ ਗੱਲਾਂ ਬਹੁਤ ਕਰਨੀਆਂ, ਪਰ ਤਿੜਕੇ ਘੜੇ ਦਾ ਪਾਣੀ ਸੁਣਾ ਦਿਓ ਇੱਕ ਵਾਰ।
ਤਿੜਕੇ ਘੜੇ ਦਾ ਪਾਣੀ ਸੁਣਨਾ ਜੀ, ਲਓ ਭਾਈ,
ਹਾਂ, ਬਿਲਕੁਲ ਸੁਣਨਾ ਤੇ ਉਸੇ ਅੰਦਾਜ਼ 'ਚ ਸੁਣਨਾ ਹੈ ਉਹਨਾਂ ਦੇ ਹੀ ਭਤੀਜੇ ਤੋਂ।
ਪਰ ਉਹਦੀ ਰੀਸ ਨਹੀਂ ਮੈਂ ਕਰ ਸਕਦਾ, ਕੋਸ਼ਿਸ਼ ਕਰਦਾ ਉਹ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਜਿਵੇਂ ਉਹ ਸਟੇਜ 'ਤੇ ਚੜ੍ਹਦਾ ਸੀਗਾ, ਉਹਨਾਂ ਦੀ ਗੱਡੀ ਖੜ੍ਹੀ ਹੈ, ਇਹਦੇ ਆਸ਼ੀਰਵਾਦ ਲੈ ਕੇ ਮੈਂ ਗਾਣੇ ਦੀ ਸ਼ੁਰੂਆਤ ਕਰੂੰਗਾ।
ਕੋਸ਼ਿਸ਼ ਕਰੋਗੇ? ਹੂੰ। ਹਾਂ ਹਾਂ ਹਾਂ
ਚਾਹੇ ਦੋ ਬੋਲ ਗਾਵਾਂ ਪਰ ਗਾਊਂਗਾ ਜ਼ਰੂਰ ਮੇਰਾ ਵੀਰ।
ਹੂੰ ਹਾਂ, ਥੋੜਾ ਵਾਈਟ। ਹੂੰ।
ਹੋ ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ।
ਓਹੋ,
ਹੋ ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ। ਦੇ ਲੈ ਤਾਨੇ ਮਿਹਣੇ, ਕਹਿ ਲੈ ਜੋ ਵੀ ਕਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ। ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ। ਹੋ ਨਾ ਨਾਰਾਜ਼ ਨੀ ਤੂੰ, ਹੋ ਨਾ ਨਾਰਾਜ਼ ਵੇ, ਡੋਲੀ ਵਿੱਚ ਮੈਂ ਨਹੀਂ ਜਾਣਾ, ਜਾਊ ਮੇਰੀ ਲਾਸ਼ ਵੇ। ਹੋ ਨਾ ਨਾਰਾਜ਼ ਨੀ ਤੂੰ, ਹੋ ਨਾ ਨਾਰਾਜ਼ ਵੇ, ਡੋਲੀ ਵਿੱਚ ਮੈਂ ਨਹੀਂ ਜਾਣਾ, ਜਾਊ ਮੇਰੀ ਲਾਸ਼ ਵੇ। ਹੋ ਗੱਲਾਂ ਸੱਚੀਆਂ ਭਾਵੇਂ ਨਾ ਸੱਚ ਜਾਣੀ, ਹੋ ਗੱਲਾਂ ਸੱਚੀਆਂ ਭਾਵੇਂ ਨਾ ਸੱਚ ਜਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ। ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ। ਹੋ ਸਾਡਾ ਪਿਆਰ ਜੱਗ ਨੇ ਹੈ ਪੈਰਾਂ 'ਚ ਮਤੋਲਿਆ, ਸੋਨੇ ਵਾਲੀ ਤੱਕੜੀ 'ਚ ਹਾਏ ਮੈਨੂੰ ਤੋਲਿਆ। ਸਾਡਾ ਪਿਆਰ ਜੱਗ ਨੇ ਹੈ ਪੈਰਾਂ 'ਚ ਮਤੋਲਿਆ, ਸੋਨੇ ਵਾਲੀ ਤੱਕੜੀ 'ਚ ਹਾਏ ਮੈਨੂੰ ਤੋਲਿਆ। ਹੋ ਜਿਉਂਦੀ ਫਿਰਦੀ ਮੈਂ ਕਿਵੇਂ ਮਰ ਜਾਣੀ, ਹੋ ਜਿਉਂਦੀ ਫਿਰਦੀ ਮੈਂ ਕਿਵੇਂ ਮਰ ਜਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ।
ਵਾਹ।
ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ।